ਤਕਰੀਬਨ 2.25 ਸਾਲ 'ਚ 92 ਸੀਟਾਂ ਆਪ ਨੇ ਜਿੱਤੀਆਂ ਸੀ। ਐਤਕੀ ਉਹਨਾਂ ਦਾ ਨੰਬਰ ਘਟ ਕੇ 32 ਤੇ ਰਹਿ ਗਿਆ। 60 ਸੀਟਾਂ ਆਪ ਲੂਜ਼ ਕੀਤੀ। ਅਸੀਂ ਆਪਣੀ ਸਾਰੀ congress ਦੀ ਇਮਾਨਦਾਰੀ ਨਾਲ ਜਿਹੜੀ ਪਰਫਾਰਮੈਂਸ ਕੀਤੀ ਹੈ, ਲੋਕਾਂ ਦੇ ਹਰ ਵਰਗ ਵਾਸਤੇ ਲੜੇ, ਉਹ 18 ਤੋਂ ਅਸੀਂ 36 ਤੇ ਪਹੁੰਚ ਗਏ। ਸੋ ਇਹਦੇ ਵਿੱਚ ਨਿਰੇ 5 ਸਿਟਿੰਗ ਮਿਨਿਸਟਰਸ ਚੋਂ 4 ਲੂਜ਼ ਕੀਤੇ ਨੇ ਆਪ ਦੇ ਤੇ 10 ਸਿਟਿੰਗ ਮਿਨਿਸਟਰਸ ਲੂਜ਼ ਕੀਤੇ। ਸੋ ਮੈਂ ਅੱਜ ਭਗਵੰਤ ਮਾਨ ਜੀ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਭਗਵੰਤ ਜੀ, ਤੁਹਾਡੀ ਪਾਰਟੀ ਬਹੁਤ ਵੱਡੇ ਮੋਰਲਸ ਦੀ ਗੱਲ, ਸਿਧਾਂਤਾਂ ਦੀ ਗੱਲ ਕਰਦੀ ਆਈ ਹੈ। ਜੇ ਤੁਸੀਂ ਥੋੜਾ ਮੋਟਾ ਵੀ ਮੋਰਲ ਸਮਝਦੇ ਹੋ, ਜਿਸ ਦੇ ਨਾਂ ਵਿੱਚ ਮਾਨ ਹੋਏ, ਜੇ ਸਹੀ ਮਾਇਨੇ 'ਚ ਹੀ ਆਪਣਾ ਮਾਨ ਰੱਖਣਾ ਚਾਹੁੰਦੇ ਹੋ, ਤੇ it is high time ਹੁਣ ਤੁਸੀਂ ਅਸਤੀਫਾ ਦਿਓ ਤੇ ਕਿਸੇ ਹੋਰ ਬੰਦੇ ਨੂੰ ਆਉਣ ਦਿੱਤਾ। ਤੁਹਾਡੇ ਹੁੰਦੇ ਜੋ ਹਾਲ ਅੱਜ ਹਸ਼ਰ ਹੋਇਆ, ਇੱਕ ਟੋਟਲ ਫਤਵਾ ਨੈਸ਼ਨਲ ਲੈਵਲ ਤੇ ਨਰਿੰਦਰ ਮੋਦੀ ਦੇ ਖਿਲਾਫ ਹੈ, ਸੂਬੇ ਦੇ ਲੈਵਲ ਤੇ ਆਪ ਦੇ ਖਿਲਾਫ। ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਈ, ਸਾਡੇ ਕੋਲ ਸਹੀ ਇੱਕ ਫੈਸਲਾ ਲਿਆ ਗਿਆ, ਜਿਸ ਦੇ ਨਾਲ ਜਿਹੜਾ ਅਸੀਂ ਇਹਨਾਂ ਨਾਲ ਕਿਸੇ ਕਿਸਮ ਦਾ ਰਿਸ਼ਤਾ ਨਹੀਂ ਰੱਖਿਆ। ਲੋਕਾਂ ਨੇ ਡਾਇਰੈਕਟਲੀ ਇਹ ਦੱਸ ਦਿੱਤਾ ਕਿ ਸਾਡੀ ਚੋਇਸ congress. ਠੀਕ ਹੈ, ਸਾਡੇ ਨਾਲ ਥੋੜੀ ਦੇਰ ਵਾਸਤੇ ਅੱਜ ਤੋਂ 2.25 ਸਾਲ ਪਹਿਲੇ ਨਾਰਾਜ਼ਗੀ ਹੋਈ ਸੀ, there were certain reasons, but we have put our house in order. ਇਕੱਠੇ ਹੋ ਕੇ ਚੱਲੇ ਆ, ਪੰਜਾਬ ਦੇ ਹਰ ਮੁੱਦੇ ਤੇ ਲੜੇ, ਆਂਦੇ ਟਾਈਮ ਵਿੱਚ ਵੀ ਸੈਂਟਰ ਦੇ ਨਾਲ ਵੀ ਹਰ ਲੜਾਈ ਜਾਰੀ ਰੱਖਾਂਗੇ ਜਿੰਨਾ ਚਿਰ ਪੰਜਾਬ ਨੂੰ ਇਨਸਾਫ ਨਹੀਂ ਮਿਲਦਾ। ਇੱਕ ਜਾਖੜ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਾਖੜ ਸਾਹਿਬ, ਤੁਸੀਂ ਭਾਜਪਾ ਦਾ ਤੇ congress ਕਰਨ ਕਰਦੇ ਸਾਰੇ ਇੱਥੋਂ ਲੈ ਕੇ ਗਏ, ਤੁਸੀਂ ਵੀ ਮੋਰੈਲਿਟੀ ਦੀਆਂ ਬੜੀਆਂ ਗੱਲਾਂ ਕਰਦੇ। ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਤੁਸੀਂ ਪੰਜਾਬ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ। ਬੜਾ ਅਨਫੋਰਚੂਨੇਟ ਹੈ ਕਿ ਤੁਸੀਂ 50 ਸਾਲ ਇੱਕ ਇਹੋ ਜਿਹੀ ਜਮਾਤ 'ਚ ਰਹੇ ਹੋ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਵੱਡੇ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਜਿਹੜਾ ਕਾਂਗਰਸਮੈਨ ਹੁੰਦਾ, ਉਹਦੀ ਨੈਚੁਰਲ ਜਿਹੜੀ ਸੋਚ ਹੁੰਦੀ ਉਹ ਸੈਕੂਲਰਿਜ਼ਮ ਦੀ ਸੋਚ ਹੈ, ਆਪਣੇ ਭਾਈਚਾਰਕ ਸਾਂਝ ਨੂੰ ਬਣਾਉਣ ਦੀ ਸੋਚ। ਮੈਨੂੰ ਅਫਸੋਸ ਹੋਇਆ ਜਾਖੜ ਸਾਹਿਬ, ਤੁਸੀਂ ਇੱਕ ਵਰਗ ਨੂੰ ਵਰਗਲਾਉਣ ਵਾਸਤੇ ਧਰਮ ਦਾ ਵਾਸਤਾ ਪਾ ਕੇ ਥੋੜੀਆਂ ਮੋਟੀਆਂ ਵੋਟਾਂ ਤੇ ਵਧਾਈਆਂ ਨੇ, ਪਰ ਜਿਹੜੀਆਂ ਦੋ ਸੀਟਾਂ ਸੀ ਉਹ ਗਵਾਈਆਂ ਨੇ। ਜੇ ਤੁਸੀਂ ਮੋਰਲੀ ਸਹੀ ਸਮਝਦੇ ਹੋ ਇਸ ਗੱਲ, ਮੈਂ ਤੁਹਾਨੂੰ ਰਾਏ ਦੇ ਸਕਦਾ, ਕਿਉਂਕਿ ਨਾ ਤੇ ਤੁਹਾਡੇ ਭਤੀਜੇ ਨੇ ਅਜੇ ਤੱਕ ਅਸਤੀਫਾ ਦਿੱਤਾ, ਤਨਖਾਹ ਲੈਂਦਾ congress ਦੀ, ਤੇ ਕੰਮ ਕਰਦਾ ਭਾਜਪਾ ਦਾ। ਤੁਸੀਂ ਵੀ congress ਰਹੇ ਹੋ, ਤੁਹਾਨੂੰ ਹੋਂਦ ਦਿੱਤੀ, ਤੁਹਾਨੂੰ ਪਹਿਚਾਨ ਦਿੱਤੀ congress ਨੇ। ਤੁਹਾਡਾ ਆਪਣਾ ਫਿਰੋਜ਼ਪੁਰ ਪਾਰਲੀਮੈਂਟ ਹਲਕਾ, ਜਿੱਥੋਂ ਤੁਸੀਂ ਇੱਕ ਸਾਡਾ ਹੀ ਪੁਰਾਣਾ ਸਾਥੀ ਲੈ ਕੇ ਗਏ ਸੀ, ਉਹਨੂੰ ਟਿਕਟ ਦਵਾਈ ਹੈ, ਨਾ ਉਹਦਾ ਕੁਝ ਬਣਿਆ ਨਾ ਤੁਹਾਡਾ ਬਣਿਆ। ਇੱਕ ਵੀ ਸੀਟ ਸਮੁੱਚੇ ਪੰਜਾਬ ਚੋਂ ਭਾਜਪਾ ਨੂੰ ਨਹੀਂ ਆਈ। ਸੋ ਦੋ ਇਹਨਾਂ ਲੀਡਰਾਂ ਨੂੰ ਮੈਂ ਜ਼ਰੂਰ ਆਪਣੇ ਵੱਲੋਂ ਗੁਜ਼ਾਰਿਸ਼ ਕਰਾਂਗਾ, ਮੰਨੀ ਤੇ ਇਹਨਾਂ ਨੇ ਸਾਡੀ ਹੈ ਨਹੀਂ, ਬਟ ਮੈਂ ਬੇਨਤੀ ਜ਼ਰੂਰ ਕਰੂੰਗਾ ਭਗਵੰਤ ਮਾਨ ਜੀ ਨੂੰ ਤੇ ਜਾਖੜ ਸਾਹਿਬ ਨੂੰ, ਜੇ ਮੋਰਲਸ ਕਿਸੇ ਚੀਜ਼ ਦੇ ਤੁਸੀਂ ਸਮਝਦੇ ਹੋ ਤੇ ਹਾਈ ਟਾਈਮ ਹੈ ਤੁਸੀਂ ਅਸਤੀਫਾ ਦਿਓ, ਨਵੀਂ ਲੀਡਰਸ਼ਿਪ ਨੂੰ ਆਉਣ ਦਿਓ। ਸੋ ਇੰਨਾ ਹੀ ਕਹਿੰਦਾ ਹੋਇਆ,
40 ਸਾਲਾਂ ਬਾਅਦ ਪਹਿਲੀ ਵਾਰੀ ਫਿਰੋਜ਼ਪੁਰ ਜਿੱਤੇ ਕਿਉਂਕਿ ਜਾਖੜ ਚਲੇ ਗਏ ਉੱਥੋਂ, ਇਹ ਦੱਸੋ।
ਇਹ ਵੀ ਬਹੁਤ ਵੱਡੀ ਗੱਲ ਜਿਹੜੀ ਇਹਨਾਂ ਦੱਸੀ, ਜਿਹੜੇ ਮੇਰੇ ਧਿਆਨ 'ਚ ਨਹੀਂ ਸੀ ਆਈ। 40 ਸਾਲ ਬਾਅਦ ਫਿਰੋਜ਼ਪੁਰ ਦੀ ਪਾਰਲੀਮੈਂਟ ਸੀਟ ਗਈ, congress ਜਿੱਤੀ ਹੈ ਜਦੋਂ ਜਾਖੜ ਸਾਹਿਬ ਸਾਨੂੰ ਅਲਵਿਦਾ ਕਹਿ ਗਏ।
congress ਨੇ ਜਿੱਤੀ।
ਸੋ ਉਹਨਾਂ ਦਾ ਮੁਬਾਰਕ ਕਦਮ ਇਹੋ ਜਿਹੇ ਨੇ, ਸਾਰੇ ਪੰਜਾਬ ਦੇ ਵਿੱਚੋਂ ਬਿਲਕੁਲ ਪੱਤਾ ਸਾਫ਼ ਹੋ ਗਿਆ, ਕਿਸੇ ਇੱਕ ਸੀਟ ਤੇ ਬੀਜੇਪੀ ਜਿੱਤੀ ਨਹੀਂ ਹੈ। ਮੈਂ ਇਹ ਗੱਲ ਪਹਿਲੇ ਵੀ ਕਹੀ ਸੀ, ਬਿੱਟੂ ਜੀ ਨੂੰ ਮੈਂ ਬੇਨਤੀ ਕਰਾਂਗਾ, ਬਿੱਟੂ ਜੀ ਹੁਣ ਤੁਹਾਨੂੰ ਚੰਗੀ ਇੱਕ ਲੰਬੀ ਛੁੱਟੀ ਦੀ ਜ਼ਰੂਰਤ ਹੈ, ਤੁਸੀਂ ਕਿਰਪਾ ਕਰਕੇ, ਤੁਹਾਡੇ ਰਿਲੇਸ਼ਨਸ ਬੜੇ ਟੌਪ ਤੇ ਨੇ, ਮੈਂ ਤੇ ਰਾਏ ਦਊਂਗਾ ਕਿ ਕੈਨੇਡਾ ਦੇ ਵਿੱਚ ਇਹ ਜਿਹੜੀ ਮਿਨਿਸਟਰੀ ਆਫ ਫੋਰਨ ਅਫੇਅਰਸ, ਉੱਥੇ ਸਪੈਸ਼ਲ ਇੱਕ ਪੋਸਟ ਹੈ, ਜਿਹੜਾ ਮੇਰਾ ਖਿਆਲ ਹੈ ਕਿ ਅਗਲੇ 5 ਸਾਲ ਵਾਸਤੇ ਇਹਨਾਂ ਨੂੰ ਉੱਥੇ ਘੱਲ ਦੇਣਾ ਚਾਹੀਦਾ। ਉੱਥੇ ਬਹੁਤ ਸਾਰੇ ਲੋਕ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਨੇ, ਉੱਥੇ ਜਾਣਗੇ, ਉਹਨਾਂ ਦਾ welcome ਕਰਨਗੇ, ਸੁਚੱਜੇ ਢੰਗ ਨਾਲ ਬੜੇ ਲੋਕ ਇੰਤਜ਼ਾਰ ਕਰ ਰਹੇ ਨੇ। ਜੇ ਉੱਥੇ ਕਿਤੇ ਚਲੇ ਜਾਣਗੇ ਤਾਂ ਬੜੀ ਅੱਛੀ ਰਾਏ ਹੋਏਗੀ।